ਹਿਮਾਚਲ ਦੇ ਮੰਡੀ ਲੋਕ ਸਭਾ ਹਲਕੇ ਤੋਂ ਕੰਗਣਾ ਰਣੌਤ, ਐਮਪੀ ਕੰਗਣਾ ਰਣੌਤ ਦੀਆਂ ਹੁਣ ਮੁਸ਼ਕਲਾਂ ਵੱਧਦੀਆਂ ਜਾ ਰਹੀਆਂ ਨੇ, ਕਿਉਂਕਿ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਕੰਗਣਾ ਰਣੌਤ ਨੂੰ ਵੱਡਾ ਝਟਕਾ ਦਿੱਤਾ ਹੈ। ਤੁਹਾਨੂੰ ਦੱਸ ਦਈਏ ਕਿ ਕੰਗਣਾ ਰਣੌਤ ਨੂੰ ਪੰਜਾਬ ਅਤੇ ਕਿਸਾਨਾਂ ਨਾਲ ਜੁੜੇ ਇੱਕ ਮਾਮਲੇ ਦੇ ਵਿੱਚ ਹਾਈ ਕੋਰਟ ਤੋਂ ਵੱਡਾ ਝਟਕਾ ਮਿਲਿਆ। ਤੁਹਾਨੂੰ ਦੱਸ ਦਈਏ ਕਿ ਸਾਲ ਦੋ ਹਜ਼ਾਰ ਵੀਹ ਅਤੇ ਇੱਕੀ ਦੇ ਵਿੱਚ ਕਿਸਾਨ ਅੰਦੋਲਨ ਦੌਰਾਨ ਕੰਗਣਾ ਰਣੌਤ ਵੱਲੋਂ ਸੋਸ਼ਲ ਮੀਡੀਆ ਤੇ ਇੱਕ ਔਰਤ ਦੀ ਪੋਸਟ ਪਾ ਕੇ, ਯਾਨੀ ਕਿ ਇੱਕ ਔਰਤ ਦੀ ਤਸਵੀਰ ਸਾਂਝੀ ਕੀਤੀ ਗਈ ਸੀ, ਜਿਸ ਦੇ ਵਿੱਚ ਉਹਨਾਂ ਨੇ ਲਿਖਿਆ ਸੀ ਕਿ ਇਹਨਾਂ ਔਰਤਾਂ ਨੂੰ ਪੈਸੇ ਦੇ ਕੇ ਅੰਦੋਲਨ ਦੇ ਵਿੱਚ ਲਿਆਂਦਾ ਗਿਆ। ਔਰ ਇਸ ਤੋਂ ਇਲਾਵਾ ਕੰਗਣਾ ਰਣੌਤ ਨੇ ਅੰਦੋਲਨ ਦੇ ਬਾਰੇ ਅਤੇ ਪੰਜਾਬੀਆਂ ਦੇ ਬਾਰੇ ਕਈ ਜਿਹੜੇ ਅਪਸ਼ਬਦ ਬੋਲੇ ਸਨ, ਕਈ ਇਤਰਾਜ਼ਯੋਗ ਸ਼ਬਦ ਬੋਲੇ ਸਨ, ਜਿਸ ਤੋਂ ਲੈ ਕੇ ਜਿਸ ਤੋਂ ਬਾਅਦ ਉਹਦੀਆਂ ਸਮੱਸਿਆਵਾਂ ਨੇ ਜਿਹੜੀਆਂ ਉਹ ਲਗਾਤਾਰ ਵੱਧਦੀਆਂ ਜਾ ਰਹੀਆਂ ਨੇ। ਇਹ ਤਸਵੀਰ ਸੀ ਬਠਿੰਡਾ ਦੀ ਰਿਹਾਇਸ਼ੀ ਮਹਿੰਦਰ ਕੌਰ ਦੀ, ਜਿਹੜੀ ਕਿ ਕੰਗਣਾ ਰਣੌਤ ਦੇ ਵੱਲੋਂ ਸੋਸ਼ਲ ਮੀਡੀਆ ਤੇ ਸਾਂਝੀ ਕੀਤੀ ਗਈ ਸੀ, ਜਿਸ ਦੇ ਉੱਤੇ ਲਿਖਿਆ ਗਿਆ ਸੀ ਕਿ ਜਿਹੜੀਆਂ ਔਰਤਾਂ ਨੂੰ ਅੰਦੋਲਨ ਦੇ ਵਿੱਚ ਲਿਆਂਦਾ ਗਿਆ ਸੀ ਉਹਨਾਂ ਨੂੰ ਦੋ ਦੋ ਸੌ ਰੁਪਏ ਦੇ ਕੇ ਲਿਆਂਦਾ ਗਿਆ। ਔਰ ਉਸ ਤੋਂ ਬਾਅਦ ਮਹਿੰਦਰ ਕੌਰ ਨੇ ਬਠਿੰਡਾ ਦੇ ਵਿੱਚ ਕੰਗਣਾ ਰਣੌਤ ਦੇ ਵਿਰੁੱਧ ਇੱਕ ਮਾਣਹਾਨੀ ਦਾ ਜਿਹੜਾ ਕਹਿ ਸਕਦੇ ਹਾਂ ਮਾਣਹਾਨੀ ਦੀ ਸ਼ਿਕਾਇਤ ਦਰਜ ਕਰਵਾਈ, ਜਿਸ ਤੋਂ ਬਾਅਦ ਇਹ ਮਾਮਲਾ ਹਾਈ ਕੋਰਟ ਪਹੁੰਚਿਆ। ਤਾਂ ਫਿਰ ਹਾਈ ਕੋਰਟ ਨੇ ਹੁਣ ਕੰਗਣਾ ਦੀ ਜਿਹੜੀ ਸ਼ਿਕਾਇਤ ਸੀ, ਜਿਹੜੀ ਪਟੀਸ਼ਨ ਦਾਇਰ ਕੀਤੀ ਸੀ ਮਾਣਹਾਨੀ ਦੀ, ਉਹ ਰੱਦ ਕਰ ਦਿੱਤੀ ਹੈ। ਪਰ ਹਾਈ ਕੋਰਟ ਨੇ ਇਹ ਵੀ ਮੰਗ ਖਾਰਜ ਕਰ ਦਿੱਤੀ ਹੈ ਅਤੇ ਮਾਮਲੇ ਨੂੰ ਅੱਗੇ ਵਧਾਉਣ ਦੀ ਮਨਜ਼ੂਰੀ ਦਿੱਤੀ ਹੈ। ਇਸ ਫੈਸਲੇ ਦੇ ਨਾਲ ਕੰਗਣਾ ਨੂੰ ਕਾਨੂੰਨੀ ਪੱਧਰ ਤੇ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਹੁਣ ਅਦਾਲਤੀ ਕਾਰਵਾਈਆਂ ਹੋਰ ਤੇਜ਼ ਹੋ ਸਕਦੀਆਂ ਹਨ। ਸੋਸ਼ਲ ਮੀਡੀਆ ਦੀ ਆਜ਼ਾਦੀ ਜ਼ਰੂਰੀ ਹੈ, ਪਰ ਕਿਸੇ ਦੀ ਪਛਾਣ, ਇੱਜ਼ਤ ਜਾਂ ਸੱਚਾਈ ਨਾਲ ਖਿਲਵਾੜ ਕਾਨੂੰਨੀ ਨਤੀਜੇ ਲਿਆ ਸਕਦੀ ਹੈ। ਸੋ ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਅੱਜ ਕੰਗਣਾ ਰਣੌਤ ਨੂੰ ਵੱਡਾ ਝਟਕਾ ਦਿੱਤਾ, ਕਿਉਂਕਿ ਦੋ ਹਜ਼ਾਰ ਵੀਹ ਦੇ ਵਿੱਚ ਜਦੋਂ ਕਿਸਾਨੀ ਅੰਦੋਲਨ ਹੋਇਆ ਸੀ ਤਾਂ ਉਸ ਦੌਰਾਨ ਕੰਗਣਾ ਰਣੌਤ ਦੇ ਵੱਲੋਂ ਕਈ ਅਜਿਹੇ ਬਿਆਨ ਦਿੱਤੇ ਗਏ ਸੀ ਜੋ ਕਿ ਪੰਜਾਬ ਦੇ ਖਿਲਾਫ ਸੀ, ਕਿਸਾਨੀ ਅੰਦੋਲਨ ਦੇ ਖਿਲਾਫ ਸੀ। ਤੁਹਾਨੂੰ ਦੱਸ ਦਈਏ ਕਿ ਦੋ ਹਜ਼ਾਰ ਇੱਕੀ ਦੇ ਵਿੱਚ ਹੋਏ ਕਿਸਾਨੀ ਅੰਦੋਲਨ ਦੌਰਾਨ ਕੰਗਣਾ ਰਣੌਤ ਵੱਲੋਂ ਇੱਕ ਸੋਸ਼ਲ ਮੀਡੀਆ ਤੇ ਪੋਸਟ ਵਾਇਰਲ ਕੀਤੀ ਗਈ ਸੀ, ਜਿਸ ਦੇ ਵਿੱਚ ਇੱਕ ਪੰਜਾਬੀ ਔਰਤ ਦੀ ਤਸਵੀਰ ਲਗਾਈ ਗਈ ਸੀ ਜੋ ਕਿ ਬਠਿੰਡਾ ਦੀ ਮਹਿੰਦਰ ਕੌਰ ਸੀ। ਔਰ ਉਸ ਤਸਵੀਰ ਤੋਂ ਬਾਅਦ ਮਹਿੰਦਰ ਕੌਰ ਨੇ ਕੰਗਣਾ ਰਣੌਤ ਦੇ ਵਿਰੁੱਧ ਮਾਣਹਾਨੀ ਦਾ ਜਿਹੜਾ ਕੇਸ ਪਾਇਆ, ਸ਼ਿਕਾਇਤ ਦਰਜ ਕਰਵਾਈ। ਤਾਂ ਹੁਣ ਜਿਹੜਾ ਹਾਈ ਕੋਰਟ ਨੇ ਉਸ ਪਟੀਸ਼ਨ ਨੂੰ, ਕੰਗਣਾ ਰਣੌਤ ਦੀ ਜਿਹੜੀ ਪਟੀਸ਼ਨ ਸੀ ਉਸ ਨੂੰ ਰੱਦ ਕਰ ਦਿੱਤਾ। ਇਸ ਬਾਬਤ ਮੀਡੀਆ ਨਾਲ ਗੱਲਬਾਤ ਕਰਦਿਆਂ ਵਕੀਲ ਨੇ ਅੱਗੇ ਜੋ ਜਾਣਕਾਰੀ ਦਿੱਤੀ ਹੈ ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਉਹਦੇ 'ਚ ਇਹ ਹੋਇਆ ਕਿ ਉਹਨੇ ਕੁਐਸ਼ਿੰਗ ਪਟੀਸ਼ਨ ਫਾਈਲ ਕੀਤੀ ਸੀ ਡੈਫਾਮੇਸ਼ਨ ਵਾਲੇ ਕੇਸ 'ਚ, ਉਹ ਪਟੀਸ਼ਨ ਹਾਈ ਕੋਰਟ ਨੇ ਖਾਰਜ ਕਰ ਦਿੱਤੀ ਹੈ। ਉਹਦੇ 'ਚ ਉਹਨੇ ਜਿਹੜੀ ਮਹਿੰਦਰ ਕੌਰ ਕੰਪਲੇਨੈਂਟ ਹੈ, ਉਹਨੇ ਕੰਪਲੇਂਟ ਫਾਈਲ ਕੀਤੀ ਸੀ। ਕੰਗਨਾ ਨੇ ਇੱਕ ਟਵੀਟ ਕੀਤਾ ਸੀਗਾ, ਰੀਟਵੀਟ ਕਰਕੇ ਉਹਦੇ ਤੇ ਆਪ ਟਵੀਟ ਕੀਤਾ ਸੀ ਕਿ ਮਾਤਾ ਇਹਨਾਂ ਦੀ ਕੰਪਲੇਨੈਂਟ ਦੀ ਫੋਟੋ ਲਗਾ ਕੇ ਕਿ ਇਹੋ ਜਿਹੀਆਂ ਲੇਡੀਜ਼ ਜਿਹੜੀਆਂ ਨੇ ਸੌ ਸੌ ਰੁਪਏ 'ਚ ਮਿਲ ਜਾਂਦੀਆਂ ਨੇ ਕਿਸਾਨੀ ਪ੍ਰੋਟੈਸਟ ਤੇ, ਇਹ ਉਹੀ ਮਾਤਾ ਹੈ ਜਿਹੜੀ ਟਾਈਮ ਮੈਗਜ਼ੀਨ 'ਚ ਆਈ ਸੀਗੀ। ਤੇ ਉਹਦੇ ਅਗੇਂਸਟ ਮਾਤਾ ਜੀ ਇਹਨਾਂ ਨੇ ਪਟੀਸ਼ਨਰ ਨੇ ਕੰਪਲੇਨੈਂਟ ਨੇ ਫਾਈਲ ਕੀਤੀ ਕੰਪਲੇਂਟ ਬਠਿੰਡਾ ਕੋਰਟ 'ਚ, ਜਿਹਦੇ 'ਚ ਕੰਗਨਾ ਰਣੌਤ ਦੀ ਸਮਨਿੰਗ ਹੋਈ।
ਡੈਫਾਮੇਸ਼ਨ ਚ section ਪੰਜ ਸੌ ਨੜਿੰਨਵੇਂ ਤੇ section ਚਾਰ ਸੌ ਨੜਿੰਨਵੇਂ ਐਂਡ ਪੰਜ ਸੌ ਚ। Against that summoning order she filed a petition ਇੱਥੇ ਹਾਈ ਕੋਰਟ ਦੇ ਵਿੱਚ ਔਨ the ground ਕਿ ਮੇਰੀ ਜਿਹੜੀ ਸੀਗੀ ਉਹ ਨੀਅਤ ਨਹੀਂ ਸੀ, ਇੰਟੈਂਸ਼ਨ ਨਹੀਂ ਸੀਗੀ ਇਹਨੂੰ ਡਿਫੇਮ ਕਰਨ ਦੀ, ਤੇ ਇਹ ਜਿਹੜਾ ਡੈਫਾਮੇਸ਼ਨ ਕੇਸ ਨਹੀਂ ਬਣਦਾ। ਤੇ ਇੱਕ ਜਿਹੜਾ ਹੈ ਕਿ ਮੈਜਿਸਟ੍ਰੇਟ ਨੇ ਪਹਿਲਾਂ ਪੁਲਿਸ ਤੋਂ ਇਨਕੁਆਇਰੀ ਕਰਨੀ ਸੀਗੀ ਇਹ ਵਾਲਾ ਮੈਟਰ, ਤੇ ਉਹਨਾਂ ਦੋਨਾਂ ਗਰਾਊਂਡਸ ਤੇ ਫਿਰ ਅਸੀਂ ਵੀ ਬਹਿਸ ਕੀਤੀ ਤੇ ਅਸੀਂ ਕਿਹਾ ਕਿ ਇਹਨੇ ਰੀਟਵੀਟ ਵੀ ਕੀਤਾ ਹੈ ਤੇ ਨਾਲ ਆਪ ਵੀ ਟਵੀਟ ਕੀਤਾ ਹੈ ਕਿ ਇਹੋ ਜਿਹੀਆਂ ਲੇਡੀਜ਼ ਸੌ ਸੌ ਰੁਪਏ 'ਚ ਅਵੇਲੇਬਲ ਨੇ, ਤੇ ਵਿਚ is quite ਡੈਫਾਮੇਟਰੀ, ਤੇ ਉਹ ਡੈਫਾਮੇਸ਼ਨ ਦਾ ਕਲੀਅਰ ਕੱਟ ਕੇਸ ਬਣਦਾ ਹੈ। ਤੇ ਮੈਜਿਸਟ੍ਰੇਟ ਨੇ ਖੁਦ ਇਨਕੁਆਇਰੀ ਕਰਕੇ ਵੀ, ਇਹ ਜ਼ਰੂਰੀ ਨਹੀਂ ਹੈ ਕਿ ਪੁਲਿਸ ਹੀ ਇਨਕੁਆਇਰੀ ਕਰੇ, ਉਹ ਖੁਦ ਵੀ ਇਨਕੁਆਇਰੀ ਕਰ ਸਕਦਾ। ਉਹਨੇ ਇਨਕੁਆਇਰੀ ਕਰਕੇ ਇਹਨੂੰ ਸਮਨ ਕੀਤਾ ਹੈ ਤੇ ਸਮਨਿੰਗ ਆਰਡਰ ਜਿਹੜਾ ਉਹ ਬਿਲਕੁਲ ਠੀਕ ਹੈ, ਸਸਟੇਨੇਬਲ ਹੈ ਉਹ ਆਈਜ਼ ਆਫ ਲਾਅ, ਤੇ ਕੋਈ ਬੈਡ ਨਹੀਂ ਆ ਇਨ ਆਈਜ਼ ਆਫ ਲਾਅ, ਤੇ ਇਹਨੂੰ ਟ੍ਰਾਇਲ ਫੇਸ ਕਰਨਾ ਚਾਹੀਦਾ ਹੈ। ਤੇ ਕੋਰਟ ਨੇ ਉਹ ਦੋਨਾਂ ਪਾਰਟੀਆਂ ਦੀਆਂ ਦਲੀਲਾਂ ਸੁਣ ਕੇ ਉਹਦੀ ਪਟੀਸ਼ਨ ਡਿਸਮਿਸ ਕਰ ਦਿੱਤੀ ਅੱਜ।